ਸਾਰੇ ਹੀ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਸਭ ਦਾ ਤੁਹਾਡੇ ਆਪਣੇ YouTube channel Punjab Wisdom ਦੇ ਉੱਪਰ। ਅੱਜ ਦੀ ਵੀਡੀਓ ਰਾਹੀਂ ਆਪਾਂ ਜੀ ਪੰਜਾਬੀ ਵਿਆਕਰਨ ਦਾ ਟੌਪਿਕ ਪੜਨਾਂਵ ਅਤੇ ਉਸ ਦੀਆਂ ਕਿਸਮਾਂ, ਉਹਨਾਂ ਬਾਰੇ ਡਿਸਕਸ ਕਰ ਰਹੇ ਹਾਂ। ਸੋ ਆਪਾਂ ਸ਼ੁਰੂ ਕਰਦੇ ਹਾਂ ਜੀ ਪੜਨਾਂਵ ਬਾਰੇ। ਠੀਕ ਹੈ ਜੀ, ਪਹਿਲਾਂ ਉਸ ਦੀ ਪਰਿਭਾਸ਼ਾ ਆਪਾਂ ਪੜ੍ਹਦੇ ਹਾਂ। ਕਿਸੇ ਵਾਕ ਵਿੱਚ ਨਾਂਵ ਦੀ ਥਾਂ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਪੜਨਾਂਵ ਦੀ ਇਹ ਵਿਸ਼ੇਸ਼ਤਾ ਹੁੰਦੀ ਹੈ ਕਿ ਜਿਹੜੇ ਨਾਂਵ ਵਾਕ ਵਿੱਚ ਪਹਿਲਾਂ ਆ ਚੁੱਕੇ ਹੁੰਦੇ ਹਨ, ਉਹਨਾਂ ਨੂੰ ਮੁੜ ਦੁਹਰਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇੱਕੋ ਨਾਂਵ ਨੂੰ ਮੁੜ ਦੁਹਰਾਉਣ ਨਾਲ ਗੱਲ ਜ਼ਿਆਦਾ ਵਜ਼ਨਦਾਰ ਨਹੀਂ ਰਹਿੰਦੀ। ਇਸ ਲਈ ਆਪਾਂ ਨਾਂਵ ਦੀ ਵਰਤੋਂ ਕਰਦੇ ਹਾਂ। ਠੀਕ ਹੈ ਜੀ, ਜਿਹੜੇ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਂਦੇ ਹੈ, ਉਸ ਨੂੰ ਕੀ ਕਹਿੰਦੇ ਨੇ? ਪੜਨਾਂਵ। ਠੀਕ ਹੈ ਜੀ, ਜਿਵੇਂ ਆਪਾਂ ਬਚਪਨ ਦੇ ਵਿੱਚ ਮੰਨ ਲਓ ਮੇਰਾ ਮਿੱਤਰ ਦਾ ਲੇਖ ਲਿਖਦੇ ਸੀ। ਠੀਕ ਹੈ ਜੀ, ਮੰਨ ਲਓ ਮੈਂ ਲਿਖਿਆ ਰਾਮ ਮੇਰਾ ਪੱਕਾ ਮਿੱਤਰ ਹੈ। ਠੀਕ ਹੈ ਜੀ, ਉਸ ਤੋਂ ਆਪਾਂ ਅੱਗੇ ਲਿਖਦੇ ਰਹਿੰਦੇ ਸੀ, ਉਹ ਇਹ ਖੇਡਣਾ ਪਸੰਦ ਕਰਦਾ ਹੈ। ਠੀਕ ਹੈ ਜੀ, ਉਸ ਨੂੰ ਇਹ ਖਾਣਾ ਪਸੰਦ ਹੈ। ਉਹ ਜਿਹੜੇ ਸ਼ਬਦ ਸੀ, ਰਾਮ ਤੋਂ ਉਹ ਸ਼ਬਦ ਜੋ ਬਣਿਆ, ਉਹ ਕੀ ਹੈ? ਉਹ ਪੜਨਾਂਵ ਹੈ ਇਸ ਜਗ੍ਹਾ ਤੇ। ਠੀਕ ਹੈ ਜੀ, ਜੇ ਆਪਾਂ ਹਰ ਜਗ੍ਹਾ ਤੇ ਰਾਮ ਰਾਮ ਹੀ ਲਿਖਦੇ ਰਹਾਂਗੇ ਤਾਂ ਉਸ ਦੇ ਨਾਲ ਜੋ ਗੱਲ ਹੈ ਉਹ ਜ਼ਿਆਦਾ ਵਜ਼ਨਦਾਰ ਅਤੇ ਢੁਕਵੀਂ ਨਹੀਂ ਰਹਿੰਦੀ। ਠੀਕ ਹੈ ਜੀ, ਇਸ ਲਈ ਆਪਾਂ ਪੜਨਾਂਵ ਦੀ ਵਰਤੋਂ ਕਰਦੇ ਹਾਂ। ਠੀਕ ਹੈ ਜੀ, ਅੱਗੇ ਲਿਖਿਆ ਹੈ ਪੰਜਾਬੀ ਵਿੱਚ ਪੜਨਾਂਵ ਕਿੰਨੇ ਪ੍ਰਕਾਰ ਦਾ ਹੁੰਦਾ? 6 ਪ੍ਰਕਾਰ ਦਾ। ਠੀਕ ਹੈ ਜੀ, ਨੰਬਰ 1 ਪੁਰਖਵਾਚਕ, ਨਿਜਵਾਚਕ, ਨਿਸ਼ਚੈਵਾਚਕ, ਅਨਿਸ਼ਚੈਵਾਚਕ, ਸੰਬੰਧਵਾਚਕ ਅਤੇ ਪ੍ਰਸ਼ਨਵਾਚਕ ਪੜਨਾਂਵ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਡਿਸਕਸ ਕਰ ਰਹੇ ਹਾਂ। ਅੱਗੇ ਦੇਖਦੇ ਹਾਂ ਜੀ। ਅੱਗੇ ਹੈ ਜੀ ਪੁਰਖਵਾਚਕ ਪੜਨਾਂਵ। ਠੀਕ ਹੈ ਜੀ, ਜਿਹੜੇ ਪੜਨਾਂਵ ਬੋਲਣ ਵਾਲੇ, ਸੁਣਨ ਵਾਲੇ ਜਾਂ ਜਿਸ ਦੇ ਬਾਰੇ ਗੱਲ ਕੀਤੀ ਜਾਵੇ ਉਸ ਦੀ ਥਾਂ ਵਰਤੇ ਜਾਣ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਮੰਨ ਲਓ ਬੋਲਣ ਵਾਲੇ, ਜਿਵੇਂ ਮੈਂ ਹੁਣ ਕਲਾਸ ਲਗਾ ਰਿਹਾ, ਠੀਕ ਹੈ ਜੀ, ਇਸ ਜਗ੍ਹਾ ਤੇ ਆਇਆ ਮੈਂ। ਠੀਕ ਹੈ, ਮੈਂ ਕਲਾਸ ਲਗਾ ਰਿਹਾ ਹਾਂ, ਉਹ ਕਿਹੜਾ ਪੜਨਾਂਵ ਹੈ? ਪੁਰਖਵਾਚਕ ਪੜਨਾਂਵ। ਠੀਕ ਹੈ ਜੀ, ਸੁਣਨ ਵਾਲਾ ਸਰੋਤਾ ਸੁਣ ਰਿਹਾ ਹੈ, ਉਹ ਕਲਾਸ ਲਗਾ ਰਿਹਾ ਹੈ। ਠੀਕ ਹੈ ਜੀ, ਉਹ ਜਿਹੜਾ ਹੈ ਉਹ ਵੀ ਪੜਨਾਂਵ ਕਿਹੜਾ ਹੈ? ਪੁਰਖਵਾਚਕ ਪੜਨਾਂਵ। ਠੀਕ ਹੈ, ਜਿਸ ਦੇ ਬਾਰੇ ਗੱਲ ਕੀਤੀ ਜਾਵੇ ਉਸ ਦੀ ਥਾਂ ਵਰਤੇ ਜਾਣ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ।
ਇਹ ਪੜਨਾਂਵ ਕੇਵਲ ਕਿਸੇ ਪੁਰਖ, ਪੁਲਿੰਗ ਅਤੇ ਇਸਤਰੀ ਲਿੰਗ ਦੇ ਨਾਮ ਦੀ ਥਾਂ ਪ੍ਰਯੋਗ ਹੁੰਦੇ ਨੇ, ਠੀਕ ਹੈ ਜੀ। ਇਸ ਦੀ ਐਗਜ਼ਾਮਪਲ ਜੋ ਹੁੰਦੀ ਹੈ, ਜਿਵੇਂ ਮੈਂ, ਅਸੀਂ, ਤੁਸੀਂ, ਤੁਹਾਡਾ ਆਦਿ, ਠੀਕ ਹੈ ਜੀ। ਜਿਵੇਂ ਆਪਾਂ ਉੱਪਰ ਵੀ ਦੇਖਿਆ ਸੀ, ਮੈਂ ਪੜ੍ਹਾ ਰਿਹਾ ਹਾਂ, ਠੀਕ ਹੈ ਜੀ, ਤੁਸੀਂ ਖੇਡ ਰਹੇ ਹੋ। ਇਸ ਦੇ ਵਿੱਚ ਸਾਰੇ ਹੀ ਜੋ ਸ਼ਬਦ ਨੇ, ਉਹ ਆਪਣੇ ਕਿਸ ਵਿੱਚ ਆ ਜਾਂਦੇ ਨੇ? ਪੁਰਖਵਾਚਕ ਪੜਨਾਂਵ ਦੇ ਵਿੱਚ, ਠੀਕ ਹੈ ਜੀ। ਅੱਗੇ ਇਸ ਦੀਆਂ ਤਿੰਨ ਕੈਟਾਗਰੀਆਂ ਨੇ। ਉੱਤਮ ਜਾਂ ਪਹਿਲਾ ਪੁਰਖ, ਜਿਹੜਾ ਜੀ ਗੱਲ ਕਰਨ ਵਾਲਾ ਹੁੰਦਾ, ਠੀਕ ਹੈ ਜੀ। ਜੇ ਇਸ ਵਿੱਚ ਆ ਜਾਂਦੇ ਨੇ ਮੈਂ, ਮੈਨੂੰ, ਅਸੀਂ, ਸਾਨੂੰ ਆਦਿ, ਠੀਕ ਹੈ। ਜਿਵੇਂ ਮੈਂ ਉਸ ਜਗ੍ਹਾ ਗਿਆ, ਠੀਕ ਹੈ ਜੀ, ਮੈਨੂੰ ਇਹ ਖਾਣਾ ਪਸੰਦ ਹੈ, ਠੀਕ ਹੈ, ਅਸੀਂ ਫੁੱਟਬਾਲ ਖੇਡਦੇ ਹਾਂ। ਇਸ ਦੇ ਵਿੱਚ ਸਾਰੇ ਹੀ ਉੱਤਮ ਪੁਰਖ ਦੇ ਵਿੱਚ ਆ ਜਾਂਦੇ ਨੇ। ਅੱਗੇ ਹੈ ਮੱਧਮ ਪੁਰਖ, ਠੀਕ ਹੈ ਜੀ, ਜਿਸ ਨਾਲ ਆਪਾਂ ਗੱਲ ਕਰਦੇ ਹਾਂ, ਠੀਕ ਹੈ ਜੀ। ਤੁਸੀਂ ਕੱਲ੍ਹ ਕਿਸ ਜਗ੍ਹਾ ਤੇ ਸੀ, ਠੀਕ ਹੈ ਜੀ। ਤੂੰ, ਤੁਸੀਂ, ਤੈਨੂੰ, ਤੇਰਾ, ਠੀਕ ਹੈ ਜੀ, ਤੇਰਾ ਨਾਮ ਕੀ ਹੈ। ਇਹ ਸਾਰੇ ਹੀ ਜੋ ਸ਼ਬਦ ਨੇ, ਇਹ ਮੱਧਮ ਪੁਰਖ ਦੇ ਵਿੱਚ ਆ ਜਾਂਦੇ ਨੇ। ਅੱਗੇ ਹੁੰਦਾ ਜੀ ਥਰਡ ਪਰਸਨ, ਅਨਿਆ ਪੁਰਖ, ਜਿਹਨੂੰ ਇੰਗਲਿਸ਼ ਦੇ ਵਿੱਚ ਥਰਡ ਪਰਸਨ ਕਹਿੰਦੇ ਨੇ। ਜਿਸ ਬਾਰੇ ਗੱਲ ਕੀਤੀ ਜਾਵੇ, ਠੀਕ ਹੈ ਜੀ, ਜਿਸ ਬਾਰੇ, ਥਰਡ ਪਰਸਨ ਮਤਲਬ ਜਿਸ ਬਾਰੇ ਆਪਾਂ, ਦੋ ਬੰਦੇ ਖੜੇ ਹੋਣ, ਤੀਸਰੇ ਪਰਸਨ ਬਾਰੇ ਗੱਲ ਕਰਦੇ ਹਨ, ਉਹ ਹੁੰਦਾ ਜੀ ਅਨਿਆ ਪੁਰਖ। ਉਸ ਦੇ ਵਿੱਚ ਆ ਜਾਂਦਾ ਹੈ ਉਹ, ਉਸ, ਉਸਨੂੰ, ਇਹ, ਇਹਨਾਂ ਆਦਿ, ਠੀਕ ਹੈ ਜੀ। ਇਹ ਥਰਡ ਪਰਸਨ ਦੇ ਵਿੱਚ ਆ ਜਾਂਦੇ ਨੇ। ਨੈਕਸਟ ਦੇਖਦੇ ਹਾਂ। ਅੱਗੇ ਹੈ ਜੀ ਨਿੱਜਵਾਚਕ ਪੜਨਾਂਵ। ਉਹ ਪੜਨਾਂਵ ਜਿਹੜੇ ਕਰਤਾ ਦੇ ਨਾਲ ਆ ਕੇ ਉਸ ਨੂੰ ਖਾਸ ਵਿਸ਼ੇਸ਼ਤਾ ਪ੍ਰਦਾਨ ਕਰਨ, ਉਸ ਨੂੰ ਨਿੱਜਵਾਚਕ ਪੜਨਾਂਵ ਕਹਿੰਦੇ ਹਨ, ਠੀਕ ਹੈ ਜੀ। ਇਸ ਵਿੱਚ ਸਭ ਤੋਂ ਮੇਨ ਗੱਲ ਕੀ ਹੈ ਕਿ ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ, ਠੀਕ ਹੈ, ਜਿਵੇਂ ਇੱਥੇ ਹੈ ਮੈਂ, ਮੰਨ ਲਓ ਮੈਂ ਆਪ ਜਲੰਧਰ ਜਾਵਾਂਗਾ, ਠੀਕ ਹੈ ਜੀ। ਹੁਣ ਮੈਂ ਜੋ ਹੈ ਇਸ ਜਗ੍ਹਾ ਤੇ ਉਹ ਕਰਤਾ ਹੈ, ਇਸ ਦੇ ਨਾਲ ਜੋ ਆਪ ਹੈ ਉਹ ਕੀ ਹੈ ਜੀ? ਪੜਨਾਂਵ, ਠੀਕ ਹੈ ਜੀ। ਕਿਹੜੀ ਕਿਸਮ ਹੈ ਪੜਨਾਂਵ ਦੀ? ਨਿੱਜਵਾਚਕ ਪੜਨਾਂਵ। ਮੈਂ ਆਪ ਜਲੰਧਰ ਜਾਵਾਂਗਾ। ਇਸ ਵਿੱਚ ਅੱਗੇ ਲਿਖਿਆ ਹੈ, ਵਾਕ ਵਿੱਚ ਕਰਤਾ ਮੈਂ ਹੈ ਅਤੇ ਆਪ ਉਸ ਨੂੰ ਵਿਸ਼ੇਸ਼ਤਾ ਦੇ ਰਿਹਾ ਹੈ, ਇਸ ਲਈ ਆਪ ਇੱਥੇ ਨਿੱਜਵਾਚਕ ਪੜਨਾਂਵ ਹੈ, ਠੀਕ ਹੈ ਜੀ। ਨਿੱਜਵਾਚਕ ਪੜਨਾਂਵ ਦਾ ਸਮਝ ਲੱਗ ਗਿਆ? ਨੈਕਸਟ ਦੇਖਦੇ ਹਾਂ। ਅੱਗੇ ਹੈ ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਕਿਸੇ ਦਿਸ ਰਹੀ ਵਸਤੂ ਜਾਂ ਜੀਵ ਵੱਲ ਇਸ਼ਾਰਾ ਕਰਕੇ ਉਸ ਵਸਤੂ ਨੂੰ ਜਾਂ ਜੀਵ ਨੂੰ ਪ੍ਰਗਟ ਕਰਨ ਵਾਲੇ ਨਾਮ ਦੀ ਥਾਂ ਵਰਤੇ ਜਾਂਦੇ ਹਨ, ਨਿਸ਼ਚੈਵਾਚਕ ਪੜਨਾਂਵ ਅਖਵਾਉਂਦੇ ਹਨ। ਠੀਕ ਹੈ ਜੀ। ਜਦੋਂ ਆਪਾਂ ਕਿਸੇ ਵੱਲ ਇਸ਼ਾਰਾ ਕਰਕੇ, ਦੂਰ ਜੋ ਵਸਤੂ ਹੈ ਉਸ ਵੱਲ ਇਸ਼ਾਰਾ ਕਰਕੇ ਦੱਸਦੇ ਹਾਂ, ਠੀਕ ਹੈ ਜੀ, ਉਸ ਸਮੇਂ ਨਿਸ਼ਚੈਵਾਚਕ ਪੜਨਾਂਵ ਦੀ ਵਰਤੋਂ ਹੁੰਦੀ ਹੈ। ਠੀਕ ਹੈ ਜੀ। ਜਿਵੇਂ ਕੋਈ ਬੰਦਾ ਦੂਰ ਖੜਾ ਹੈ, ਉਹ ਬਹੁਤ ਚਲਾਕ ਹੈ। ਠੀਕ ਹੈ ਜੀ। ਕੋਈ ਪੁਸਤਕ ਪਈ ਹੈ, ਉਹ ਮੇਰੀ ਪੁਸਤਕ ਹੈ। ਇਸ ਦੇ ਵਿੱਚ ਸਾਰੇ ਜੋ ਸ਼ਬਦ ਨੇ ਉਹ, ਠੀਕ ਹੈ ਜੀ, ਇੱਥੇ ਵੀ ਉਹ ਹੈ, ਇਹ ਸਾਰੇ ਨਿਸ਼ਚੈਵਾਚਕ ਪੜਨਾਂਵ। ਠੀਕ ਹੈ ਜੀ। ਅਗਲੀ ਕਿਸਮ ਬਾਰੇ ਦੇਖਦੇ ਹਾਂ। ਅੱਗੇ ਹੈ ਅਨਿਸ਼ਚੈਵਾਚਕ ਪੜਨਾਂਵ। ਅਜਿਹਾ ਪੜਨਾਂਵ ਜੋ ਕਿਸੇ ਵਸਤੂ ਦਾ ਅੰਦਾਜ਼ਾ ਤਾਂ ਦੱਸੇ, ਪਰ ਉਸ ਦੀ ਪੂਰੀ ਗਿਣਤੀ ਨਾ ਦੱਸੇ, ਉਸ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਠੀਕ ਹੈ ਜੀ। ਜਿਹੜੇ ਪੜਨਾਂਵ ਦੇ ਵਿੱਚ ਆਪਾਂ ਨੂੰ ਪੂਰੀ ਜਾਣਕਾਰੀ ਪ੍ਰਾਪਤ ਨਹੀਂ ਹੁੰਦੀ, ਉਹ ਕਿਹੜਾ ਹੁੰਦਾ ਜੀ? ਅਨਿਸ਼ਚੈਵਾਚਕ ਪੜਨਾਂਵ। ਠੀਕ ਹੈ ਜੀ। ਜਿਵੇਂ ਕਿਸੇ ਨੇ ਕਿਹਾ, ਸਕੂਲ ਵਿੱਚ ਕਈ ਆਉਂਦੇ ਹਨ। ਠੀਕ ਹੈ ਜੀ। ਹੁਣ ਸਕੂਲ ਵਿੱਚ ਬਹੁਤ ਪ੍ਰਕਾਰ ਦੇ ਵਿਅਕਤੀ ਆਉਂਦੇ ਨੇ। ਠੀਕ ਹੈ ਜੀ। ਅਧਿਆਪਕ ਆਪਣੀ ਡਿਊਟੀ ਕਰਨ ਆਉਂਦਾ ਹੈ। ਠੀਕ ਹੈ ਜੀ। ਬੱਚੇ ਪੜ੍ਹਨ ਆਉਂਦੇ ਨੇ। ਠੀਕ ਹੈ। ਕੋਈ ਹੋਰ ਮੰਨ ਲਓ ਮਾਤਾ ਪਿਤਾ ਕੋਈ ਕੁਐਰੀ ਲੈ ਕੇ ਆ ਜਾਂਦੇ ਨੇ। ਠੀਕ ਹੈ ਜੀ। ਇੱਥੇ ਆਪਾਂ ਨੂੰ ਸਮਝ ਨਹੀਂ ਲੱਗ ਰਿਹਾ। ਠੀਕ ਹੈ। ਇਸ ਕਰਕੇ ਇਸ ਜਗ੍ਹਾ ਤੇ ਕਿਹੜਾ ਪੜਨਾਂਵ ਯੂਜ਼ ਹੋ ਰਿਹਾ ਹੈ? ਅਨਿਸ਼ਚੈਵਾਚਕ ਪੜਨਾਂਵ। ਠੀਕ ਹੈ ਜੀ। ਜਿਵੇਂ ਅੱਗੇ ਲਿਖਿਆ ਹੈ, ਸਾਰੇ ਲੋਕ ਮੇਲੇ ਗਏ ਅਤੇ ਕੁਝ ਲੋਕ ਨਹੀਂ ਗਏ। ਇਸ ਤੋਂ ਵੀ ਪੂਰੀ ਜਾਣਕਾਰੀ ਪ੍ਰਾਪਤ ਨਹੀਂ ਹੋ ਰਹੀ ਵੀ ਕਿੰਨੇ ਲੋਕ ਮੇਲੇ ਤੇ ਗਏ, ਕਿੰਨੇ ਨਹੀਂ ਗਏ। ਠੀਕ ਹੈ ਜੀ। ਇਸ ਜਗ੍ਹਾ ਤੇ ਕਿਹੜਾ ਪੜਨਾਂਵ ਆਪਾਂ ਯੂਜ਼ ਕਰ ਰਹੇ ਹਾਂ? ਅਨਿਸ਼ਚੈਵਾਚਕ ਪੜਨਾਂਵ। ਅੱਗੇ ਦੇਖਦੇ ਹਾਂ। ਅੱਗੇ ਹੈ ਜੀ ਸੰਬੰਧਵਾਚਕ ਪੜਨਾਂਵ। ਠੀਕ ਹੈ ਜੀ। ਉਹ ਪੜਨਾਂਵ ਜੋ ਨਾਮ ਦੀ ਥਾਂ ਤੇ ਵਰਤੇ ਜਾਣ ਅਤੇ ਯੋਜਕਾਂ ਵਾਂਗ ਵਾਕਾਂ ਨੂੰ ਜੋੜਨ ਦਾ ਕੰਮ ਕਰਨ, ਸੰਬੰਧਵਾਚਕ ਪੜਨਾਂਵ ਕਹਾਉਂਦੇ ਹਨ। ਠੀਕ ਹੈ ਜੀ। ਉਹ ਪੜਨਾਂਵ ਜਿਹੜੇ ਯੋਜਕਾਂ ਵਾਂਗ ਵਾਕ ਨੂੰ ਜੋੜਦੇ ਹਨ, ਉਹਨਾਂ ਨੂੰ ਜੀ ਸੰਬੰਧਵਾਚਕ ਪੜਨਾਂਵ ਕਹਿੰਦੇ ਨੇ। ਠੀਕ ਹੈ ਜੀ। ਜਿਵੇਂ ਲਿਖਿਆ ਹੈ, ਜਿਸ ਨੇ ਵੀ ਗੱਲ ਸੁਣੀ, ਉਹ ਹੱਸ ਪਿਆ। ਇਸ ਜਗ੍ਹਾ ਤੇ ਜਿਸ ਨੇ ਵੀ ਹੈ, ਉਹ ਕੀ ਹੈ ਜੀ? ਸੰਬੰਧਵਾਚਕ ਪੜਨਾਂਵ। ਜਿਵੇਂ ਲਿਖਿਆ ਹੈ, ਜੋ ਖਾ ਲਵੇ ਸਕੂਲ ਪਹੁੰਚ ਜਾਵੇ। ਠੀਕ ਹੈ ਜੀ। ਇਸ ਜਗ੍ਹਾ ਤੇ ਜੋ ਜੋ ਹੈ, ਉਹ ਕੀ ਹੈ? ਸੰਬੰਧਵਾਚਕ ਪੜਨਾਂਵ। ਅੱਗੇ ਲਿਖਿਆ ਹੈ, ਜਿਹੜੇ ਵੰਡ ਖਾਣ ਉਹ ਖੰਡ ਖਾਣ। ਠੀਕ ਹੈ ਜੀ। ਜਿਹੜੇ ਸ਼ਬਦ ਵੀ ਇਸ ਜਗ੍ਹਾ ਤੇ ਕੀ ਹੈ? ਸੰਬੰਧਵਾਚਕ ਪੜਨਾਂਵ। ਠੀਕ ਹੈ ਜੀ। ਜਿਹੜਾ ਯੋਜਕ ਵਾਂਗ ਆਪਾਂ ਵਰਤਦੇ ਹਾਂ, ਉਸ ਨੂੰ ਕੀ ਕਹਿੰਦੇ ਨੇ? ਸੰਬੰਧਵਾਚਕ ਪੜਨਾਂਵ। ਨੈਕਸਟ ਦੇਖਦੇ ਹਾਂ। ਅੱਗੇ ਹੈ ਜੀ ਪ੍ਰਸ਼ਨਵਾਚਕ ਪੜਨਾਂਵ। ਉਹ ਪੜਨਾਂਵ ਜੋ ਨਾਮ ਦੀ ਥਾਂ ਵਰਤਿਆ ਜਾਵੇ ਅਤੇ ਨਾਲ ਹੀ ਉਸ ਦੁਆਰਾ ਪ੍ਰਸ਼ਨ ਵੀ ਕੀਤਾ ਜਾਵੇ, ਠੀਕ ਹੈ ਜੀ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਕਹਿੰਦੇ ਨੇ। ਠੀਕ ਹੈ ਜੀ। ਇਸ ਵਿੱਚ ਆਪਣਾ ਆ ਜਾਂਦਾ ਹੈ ਕੌਣ, ਕੀ, ਕਿਹੜਾ ਆਦਿ ਪ੍ਰਸ਼ਨਵਾਚਕ ਪੜਨਾਂਵ ਹੁੰਦੇ ਨੇ। ਠੀਕ ਹੈ ਜੀ। ਜਿਵੇਂ ਆਪਾਂ ਕਿਹਾ ਕੌਣ ਖੇਡ ਰਿਹਾ ਹੈ, ਠੀਕ ਹੈ ਜੀ, ਇੱਥੇ ਆਪਾਂ ਸਵਾਲ ਕਰ ਰਹੇ ਹਾਂ।
ਅੱਗੇ ਹੈ, ਕਿਹੜਾ ਮੁੰਡਾ ਰੌਲਾ ਪਾ ਰਿਹਾ ਹੈ? ਠੀਕ ਹੈ ਜੀ। ਜਿਵੇਂ ਆਪਾਂ ਕਲਾਸ ਵਿੱਚ ਦੇਖਦੇ ਹਾਂ ਕਿ ਕਿਹੜਾ ਬੱਚਾ ਰੌਲਾ ਪਾ ਰਿਹਾ ਹੈ, ਉਸ ਜਗ੍ਹਾ ਤੇ ਵੀ ਕੁਐਸਚਨ ਮਾਰਕ ਹੁੰਦਾ ਹੈ। ਠੀਕ ਹੈ ਜੀ। ਜਿਹੜੇ ਪੜਨਾਂਵ ਨਾਮ ਦੀ ਥਾਂ ਵਰਤੇ ਜਾਣ ਅਤੇ ਪ੍ਰਸ਼ਨ ਵੀ ਕੀਤਾ ਜਾਵੇ, ਉਹ ਕਿਹੜਾ ਪੜਨਾਂਵ ਹੁੰਦਾ ਜੀ? ਪ੍ਰਸ਼ਨਵਾਚਕ ਪੜਨਾਂਵ। ਠੀਕ ਹੈ ਜੀ। ਨੈਕਸਟ ਦੇਖਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਰਾਹੀਂ ਆਪਾਂ ਪੰਜਾਬੀ ਵਿਆਕਰਨ ਦਾ ਟੌਪਿਕ ਪੜਨਾਂਵ ਜੋ ਹੈ ਉਸ ਬਾਰੇ ਡਿਸਕਸ ਕੀਤਾ ਹੈ। ਠੀਕ ਹੈ ਜੀ। ਜੇਕਰ ਤੁਹਾਡੀ ਕਿਸੇ ਵੀ ਪ੍ਰਕਾਰ ਦੀ ਕੋਈ ਕੁਐਰੀ ਹੁੰਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਠੀਕ ਹੈ ਜੀ। ਅਗਲੀ ਵੀਡੀਓ ਰਾਹੀਂ ਆਪਾਂ ਵਿਸ਼ੇਸ਼ਣ ਹੈ ਜੋ ਉਸ ਤੋਂ ਡਿਸਕਸ ਕਰਾਂਗੇ। ਠੀਕ ਹੈ ਜੀ। ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।